ਆਪਾਂ ਅੱਜ ਕਮਿਸ਼ਨਰ ਸਾਹਿਬ ਕੋਲ ਆਏ ਆ 20 ਤਰੀਕ ਨੂੰ ਅਸੀਂ ਇਹਨਾਂ ਨੂੰ ਰੈਪ੍ਰেজentation ਦਿੱਤੀ ਸੀ ਜਿੱਥੇ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਆਬਾਦੀ ਕਰਮਪੁਰੇ ਦਾ ਤਾਂ ਫਿਊਟੀ ਐਮ ਨੂੰ ਪੰਜ ਫੇਸ ਦਾ ਟੂਬਲ ਬਹਿ ਗਿਆ ਜਿਹਦੇ ਕਾਰਨ ਲੋਕਾਂ ਨੂੰ ਬਿਲਕੁਲ ਪਾਣੀ ਨਹੀਂ ਮਿਲ ਰਿਹਾ ਬਿਲਕੁਲ ਡ੍ਰੌਪ ਵੀ ਪਾਣੀ ਨਹੀਂ ਮਿਲ ਰਿਹਾ ਅੱਜ ਦੇਖੋ ਬਾਦੀ ਕਰਮਪੁਰੇ ਦੇ ਲੋਕ ਸਾਰੇ ਆਏ ਨੇ ਕਿਉਂਕਿ ਨਾਕਾਮੀ ਰਹੀ ਹੈ ਬੀਜੇਪੀ ਅਕਾਲੀ ਗਵਰਨਮੈਂਟ ਦੀ ਤੁਸੀਂ ਜਾ ਕੇ ਦੇਖੋ ਭਾਜੀ ਹੋਣਾ ਦੇ ਘਰ ਦਾ ਗੇਟੂਬਲ ਲੱਗਾ ਜਿੱਥੇ ਇੱਕ ਸ਼ਿਲਾ ਲਾਈ ਗਈ ਸੀ 2016 ਦੇ ਵਿੱਚ ਟਿਊਬਲ ਦਾ ਟੁੱਟੜ ਹੋਇਆ ਤੁਸੀਂ ਮੈਨੂੰ ਦੱਸੋ ਵੀਰ ਜੀ ਕਿ 6 ਸਾਲਾਂ ਦੇ ਵਿੱਚ ਟਿਊਬਲ ਕਿਵੇਂ ਬੈਠ ਜਾਂਦਾ ਏ ਕੋ ਜੀਸੀ ਆਪਾਂ 20 ਤਰੀਕ ਨੂੰ 20 ਮਈ ਨੂੰ ਇੱਥੇ ਰਿਪਰੈਜੈਂਟੇਸ਼ਨ ਤੇ ਇਨਾਹੀ ਕਾਰਪੋਰੇਟ ਕੰਡੀਸ਼ਨਰ ਸਾਹਿਬ ਜੀ ਨੂੰ ਮਿਲੇ ਹੀ ਹਾਂ ਜੀ ਨੂੰ ਉਦੋਂ ਆਪਾਂ ਰਿਪਰੈਜੈਂਟੇਸ਼ਨ ਤੇ ਤੀਜੀ ਦੋ ਟਿਊਬਲਾਂ ਦੇ ਬੋਰ ਜਿਹੜੇ ਨੇ ਉਹ ਬੈਹਿ ਗਏ ਉਹਦੇ ਤੇ ਇੱਕ ਆਬਾਦੀ ਕਰਮਪੁਰੇ ਦਾ ਟਿਊਬਲ ਦਾ ਬੋਰ ਬੈਠ ਗਿਆ ਸੀ ਉਹ ਮੇਰਾ ਨਾਮ ਅੰਕੁਰ ਗੋਪਤਾ ਮੈਂ ਇੱਕ ਸੋਸ਼ਲ ਐਕਟੀਵਿਸਟ ਵੀ ਹਾਂ ਤੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹਾਂ ਅੱਜ ਸਰ ਸਾਡੇ ਆਉਣ ਦਾ ਕਾਰਨ ਸੀਗਾ ਕਿ ਜਿਵੇਂ ਅਸੀਂ 20 ਤਰੀਕ ਨੂੰ ਆਏ ਸੀ 20 ਮਈ ਨੂੰ ਇੱਥੇ ਕਿ ਆਬਾਦੀ ਕਰਮਪੁਰੇ ਦਾ ਜਿਹੜਾ ਬੋਰਗਾ ਬਿਲਕੁਲ ਬਹਿ ਗਿਆ 6 ਸਾਲਾਂ ਦੇ ਵਿੱਚ ਜਿਹੜੀ ਕਿ ਨਾਕਾਮੀ ਰਹੀ ਹੈ ਭਾਜਪਾ ਅਕਾਲੀ ਗਵਰਨਮੈਂਟ ਦੀ ਜਦੋਂ ਗਵਰਨਮੈਂਟ ਸੀ ਤੁਸੀਂ ਖੁਦ ਦੇਖ ਸਕਦੇ ਹੋ 2016 17 ਦੇ ਵਿੱਚ ਇਹਨਾਂ ਨੇ ਉਹ ਨਵਾਂ ਬੋਰ ਕੀਤਾ ਸੀ ਜਿਹੜਾ 6 ਸਾਲ ਵੀ ਨਹੀਂ ਚੱਲਿਆ 6 ਸਾਲਾਂ ਦੇ ਵਿੱਚ ਹੀ ਬੈਠ ਗਿਆ ਇਥੇ ਤੁਸੀਂ ਕ腐ਸ਼ਨ ਦੀ ਦੇਖ ਸਕਦੇ ਹੋ ਕਿੰਨੀ ਵੱਡੀ ਕ腐ਸ਼ਨ ਹੋਈ ਜਦ ਕਿ ਜਿਹੜੇ ਪਾਣੀ ਦੇ ਬੋਰ ਆ 25-25 ਸਾਲ ਹੀ ਬੈਠੇ ਉਹਦੇ ਕਾਰਨ ਕੀ ਹੋਇਆ ਅੱਗੇ ਦੇਖੋ ਬਾਤੀ ਕਰਮਪੁਰਾ ਸਾਰੀ ਨਾਂ ਲਾਈ ਹੈ ਠੀਕ ਹੈ ਲੋਕਾਂ ਨੂੰ ਇੱਕ ਬੂੰਦ ਪਾਣੀ ਨਹੀਂ ਮਿਲ ਰਿਹਾ 47 ਡਿਗਰੀ 48 ਡਿਗਰੀ ਟੈਂਪਰੇਚਰ ਚੱਲ ਰਿਹਾ ਜਿਸ ਦੀ ਅਸੀਂ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਮਾਨਯੋਗ ਕਮਿਸ਼ਨਰ ਸਾਹਿਬ ਨੂੰ 20 ਮਹੀਨਿਆਂ ਦੀ ਦਿੱਤੀ ਸੀ ਕਮਿਸ਼ਨਰ ਸਾਹਿਬ ਨੇ ਹਾਨੂੰ ਹਸ਼ਵਸਨ ਦਿਵਾਇਆ ਸੀ ਕਿ ਆਪਾਂ ਇਹ ਪ੍ਰੋਸੈਸ ਨੂੰ ਜਿੰਨੀ ਜਲਦੀ ਹੋ ਸਕਦਾ ਫਾਸਟ ਕਰ ਦਾਂਗੇ ਅੱਜ ਅਸੀਂ ਫੇਰ ਆਏ ਆ ਕਿਉਂਕਿ ਹੁਣ ਇਲੈਕਸ਼ਨ ਪੀਟਿਏ ਨੇ ਉਦੋਂ 20 ਤਰੀਕ ਨੂੰ ਇਹਨਾਂ ਨੇ ਕਿਹਾ ਹੈ ਕਿ ਕੋਡ ਆਫ ਕੰਡਕਟ ਲੱਗਾ ਚੋਣ ਜਾਬਤਾ ਲੱਗਾ ਕੋਈ ਵੀ ਨਵਾਂ ਕੰਮ ਚੋਣ ਜਾਬਤੇ 'ਚ ਨਹੀਂ ਹੋ ਸਕਦਾ ਸਟਾਰ ਤੇ ਅੱਜ ਸਾਡੇ ਆਉਣ ਦਾ ਕਾਰਨ ਇਹ ਹੀ ਹੈ ਕਿ ਉਹਨਾਂ ਨੂੰ ਫੇਰ ਇਸ ਮੁੱਦੇ ਦੀ ਸੈਂਸਿਟੀਵਿਟੀ ਇਹਦੀ ਦੱਸੀ ਜਾ ਸਕੇ ਕਿ ਜਿਹੜਾ ਪਾਣੀ ਹੈਗਾ ਉਹ ਬੇਸਿਕ ਐਮਿਨਿਟੀਆਂ ਦੇ ਵਿੱਚ ਆਉਂਦਾ ਹੈ ਪਾਣੀ ਇੱਕ ਬਹੁਤ ਸੈਂਸਿਟਿਵ ਮੁੱਦਾ ਹੈ ਠੀਕ ਹੈ ਦੇਖੋ ਅੱਜ ਸਨੇਹਾ ਪ੍ਰਧਾਨ ਜੀ ਨੇ ਦੱਸਿਆ ਹੈ ਜੋਰਜ ਜੀ ਨੇ ਦੱਸਿਆ ਰਾਣੀ ਪ੍ਰਧਾਨ ਜੀ ਨੇ ਦੱਸਿਆ ਲੋਕਾਂ ਕੋਲ ਬਾਥਰੂਮ ਜਾਣ ਤੱਕ ਤਾਂ ਪਾਣੀ ਨਹੀਂ ਹੈਗਾ ਇੱਥੇ ਸਾਡਾ ਦੇਸ਼ ਦੇਖੋ ਇੱਕ ਟਾਇਲਟ ਪ੍ਰੋਜੈਕਟ ਚਲਾ ਰਿਹਾ 21ਵੀਂ ਸਦੀ ਚ ਆਪਾਂ ਰਹਿ ਰਹੇ ਆ ਪਰ ਨਾ ਪਾਣੀ ਹੋਣ ਦੇ ਕਾਰਨ ਆਬਾਦੀ ਘਰੋਂ ਪੂਰੇ ਚ ਟਾਇਲਟ ਦੇ ਉੱਤੇ ਟਾਇਲਟ ਹੀ ਕੀਤਾ ਜਾ ਰਿਹਾ ਜਿਹਦੇ ਨਾਲ ਗਰਮੀਆਂ ਚੱਲ ਰਹੀਆਂ ਕਿੰਨੀ ਬਿਮਾਰੀ ਫੈਲ ਸਕਦੀ ਲੋਕੀ ਦੇਖੋ ਇੱਥੇ ਆਏ ਤਿੰਨ ਤਿੰਨ ਦਿਨ ਤੋਂ ਨਹੀਂ ਨਹਾਤੇ ਗਰਮੀਆਂ 'ਚ ਲੋਕੀ ਤਿੰਨ ਤਿੰਨ ਵਾਰੀ ਨਹਾ ਲੈਂਦੇ ਆ ਤਿੰਨ ਤਿੰਨ ਦਿਨ ਤੋਂ ਨਹੀਂ ਨਹਾਤੇ ਤਾਂ ਕਰਕੇ ਆਪਾਂ ਅੱਜ ਬਾਲਟੀਆਂ ਲੈ ਕੇ ਆਏ ਬਾਲ ਆਇਆ ਕਿ ਜੇ ਸਾਨੂੰ ਪਾਣੀ ਨਹੀਂ ਮਿਲੇਗਾ ਤੇ ਫਿਰ ਆਪਾਂ ਕਾਰਪੋਰੇਸ਼ਨ ਹੀ ਜਾਵਾਂਗੇ ਨਾ ਫਿਰ ਸਾਨੂੰ ਕਹਿਆ ਦੇਖੋ ਬਾਲਟੀਆਂ ਲੈ ਕੇ ਆਇਆ ਫਿਰ ਤੁਸੀਂ ਸਾਨੂੰ ਬਾਲਟੀਆਂ ਦੇ ਵਿੱਚ ਪਾਣੀ ਭਰ ਦੋ ਕਮਿਸ਼ਨਰ ਸਾਹਿਬ ਫਿਰ ਅਸੀਂ ਇੱਥੋਂ ਦੇ ਮੁਲਾਜ਼ਮਾਂ ਨੂੰ ਕਿਹਾ ਕਿ ਕਿਉਂਕਿ ਇੱਥੋਂ ਦੀ ਜਿਹੜੀ ਫਾਈਲ ਹੈ ਉਹ ਅਸੀਂ ਹੁਣ ਇਹਨਾਂ ਨੂੰ ਕਿਹਾ ਕਿ ਜਿੰਨੀ ਜਲਦੀ ਹੋ ਸਕਦਾ ਤੇ ਸਾਨੂੰ ਕਮਿਸ਼ਨਰ ਸਾਹਿਬ ਨੇ ਅੱਜ ਖੁੱਲ ਕੇ ਸ਼ਬਦ ਸੰ ਦਿੱਤਾ ਉਹਨਾਂ ਨੇ ਕਿਹਾ 5 ਤਰੀਕ ਨੂੰ ਚੋਣ ਜਾਬਤਾ ਹਟ ਜਾਣਾ ਪਾਈ ਤਰੀਕੂ ਚੋਣ ਜਾਬਤਾ ਹਟਦੇ ਹੀ ਚਾਂਦ ਐਵੇਨਿਊ ਜਗਾ ਜਿਹੜੀ ਹੈ ਉਹ ਡਿਸਾਈਡ ਕੀਤੀ ਗਈ ਹੈ ਇਹਨਾਂ ਨੇ ਕਿਹਾ ਕਿ ਚਾਂਦ ਐਵੇਨਿਊ ਦੇ ਵਿੱਚ ਤੁਹਾਨੂੰ ਨਵਾਂ ਬੋਰ ਦਿੱਤਾ ਜਾਏਗਾ ਸਿਮਿਲਰ ਹੀ ਇੱਕ ਬਿਊਟੀ ਐਵੇਨਿਊ ਦੇ ਵਿੱਚ ਜਿਹੜਾ 5 ਨੰਬਰ ਫੇਸ ਦੇ ਵਿੱਚ ਬਿਊਟੀ ਐਵੇਨਿਊ ਟਿਊਬਲ ਬੈਠ ਗਿਆ ਉਹ ਉੱਥੇ ਵੀ ਉਹਨਾਂ ਨੇ ਕਿਹਾ ਪਾਈ ਨੰਬਰ ਫੇਸ 'ਚ ਵੀ ਨਵੇਂ ਟਿਊਬਲ ਦਾ ਐਸਟੀਮੇਟ ਟੈਂਡਰ ਤੇ ਵਰਕ ਆਰਡਰ ਇਹ ਤਿੰਨੋਂ ਚੀਜ਼ਾਂ ਫਾਸਟ ਕਰਕੇ ਤੇ ਪਾਣੀ ਦੀ ਜਿਹੜੀ ਕਿੱਲਤ ਹੈਗੀ ਉਹ ਦੂਰ ਕੀਤੀ ਜਾਏਗੀ ਤੇ ਨਾਲ ਹੀ ਉਹਨਾਂ ਨੇ ਸ਼ਵਾਸਨ ਦਿੱਤਾ ਕਿ ਕਿੰਨੀ ਦਿਨ ਤੱਕ ਪਾਣੀ ਦੀ ਕਿੱਲਤ ਦੂਰ ਨਹੀਂ ਹੁੰਦੀ ਉਹਨਾਂ ਦਿਨ ਤੱਕ ਟੈਂਕਰ ਜਿਹੜੇ ਉਹ ਡੇਲੀ ਪਜਵਾਏ ਜਾਣਗੇ ਆਬਾਦੀਆਂ ਦੇ ਵਿੱਚ ਤਾਂ ਜੋ 48 ਡਿਗਰੀ ਟੈਂਪਰੇਚਰ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਨਾ ਆ ਸਕੇ ਜੇ ਸਾਡੀਆਂ ਇਹ ਮੰਗਾਂ ਪੂਰੀਆਂ ਹੁੰਦੀਆਂ ਕਿਉਂਕਿ ਮੈਂ ਅਕਸਰਾਂ ਨੂੰ ਵੀ ਇਹ ਚੀਜ਼ ਕਹਿਣਾ ਚਾਹਾਂਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਪੁਰਾਣੀ ਸਰਕਾਰਾਂ ਵਾਂਗੂ ਨਹੀਂ ਹੈਗੀ ਕਿ ਜਿੱਥੇ ਕਾਗਜ਼ਾਂ ਦੇ ਵਿੱਚ ਗੱਲਾਂ ਹੁੰਦੀਆਂ ਸੀਆਂ ਪੁਰਾਣੀਆਂ ਸਰਕਾਰਾਂ ਨੇ ਦੇਖੋ ਕਰਪਸ਼ਨ ਕੀਤੀ ਜਿਹੜੀ ਅੱਜ ਆਪਾਂ ਫੇਸ ਕਰ ਰਹੇ ਹਾਂ ਜਿਉਂ ਉਹਨਾਂ ਨੇ ਪਹਿਲੇ ਟਿਊਬਵੈਲ ਸਹੀ ਲਾਏ ਹੁੰਦੇ ਤੇ ਉਹ 20 ਸਾਲ ਜਾਂ 15 ਸਾਲ ਖਰਾਬ ਨਾ ਹੁੰਦੇ 6-6 ਸਾਲ ਜੀ ਟਿਊਬਵੈਲ ਖਰਾਬ ਹੋ ਗਏ ਨੇ ਠੀਕ ਹੈ ਜਿਹਦੀ ਕਿਲਤ ਹੈ ਸਾਰੇ ਲੋਕ ਵੇਖ ਰਹੇ ਤਾਂ ਕਰਕੇ ਜਿਹੜੇ ਪਾਣੀ ਹੈਗਾ ਰਾਈਟ ਟੂ ਵਾਟਰ ਐਕਟ ਜਿਹੜਾ ਹੈਗਾ ਇਹ ਇੰਟਰਨੈਸ਼ਨਲ ਹਿਊਮਨ ਰਾਈਟਸ ਐਕਟ ਦੇ ਵਿੱਚ ਆਂਦਾ ਯੂਨਾਈਟਿਡ ਨੇਸ਼ਨ ਚ ਜਿਹੜਾ ਬਣਿਆ 2010 ਦੇ ਵਿੱਚ ਠੀਕ ਹੈ ਤਾਂ ਕਰਕੇ ਅਸੀਂ ਅੱਜ ਫਿਰ ਇੱਕ ਰਿਮਾਈਂਡਰ ਰਿਪਰੈਜ਼ੈਂਟੇਸ਼ਨ ਕਮਿਸ਼ਨਰ ਸਾਹਿਬ ਨੂੰ ਤਾਂ ਦਿੱਤੀ ਹੈ ਕਿ ਕਮਿਸ਼ਨਰ ਸਾਹਿਬ ਜਿਵੇਂ ਤੁਸੀਂ ਕਿਹਾ ਸੀ ਹੁਣ ਇਲੈਕਸ਼ਨ ਖਤਮ ਹੋ ਗਏ ਨੇ ਕੋਡ ਆਫ ਕੰਡਕਟ ਬਸ ਪਰਸੋਂ ਖਤਮ ਹੋ ਜਾਣਾ ਤਾਂ ਤੁਸੀਂ ਜਿਹੜਾ ਇਹ ਵਾਲਾ ਕੰਮ ਹੈ ਸਾਡਾ ਪਾਣੀ ਦੀ ਕਿੱਲਤ ਦਾ ਇਹਨੂੰ ਅਬਾਦੀਆਂ ਜੋ ਖਤਮ ਕਰੋ ਉਸੇ ਤਰੀਕੇ ਕਰਮਪੁਰ ਆਇਆ ਚਾਹੇ ਫੈਜਪੁਰਾ ਆਇਆ ਚਾਹੇ ਸੰਜੇਗੰਧੀ ਕਲੋਨੀ ਆਇਆ ਚਾਹੇ ਹਾਊਸਿੰਗ ਬੋਰਡ ਹੋਵੇ ਜਿੱਥੇ ਵੀ ਪਾਣੀ ਦੀ ਦਿੱਕਤ ਆ ਰਹੀ ਹੈ ਉਹ ਪਾਣੀ ਦੀਆਂ ਦਿੱਕਤਾਂ ਦੂਰ ਕਰੋ ਨਹੀਂ ਤੇ ਜੇ ਪਾਣੀ ਦੀ ਦਿੱਕਤ ਨਹੀਂ ਦੂਰ ਹੋएगी ਫਿਰ ਅਸੀਂ ਸਮਾਜ ਸੇਵੀ ਸਾਰੇ ਨੋਰਥ ਹਾਲ ਕੇ ਸਾਰੇ ਅੰਬਰਸਰ ਵਾਸੀਆਂ ਨੂੰ ਇਕੱਠਾ ਕਰਕੇ ਤੇ ਆ ਬਾਲਟੀਆਂ ਇਹੋ ਜੀਆਂ ਫੜ ਕੇ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਘਰ ਜਾ ਕੇ ਵਾਣਗੇ। ਮੇਰਾ ਨਾਮ ਰਜਿੰਦਰ ਸਿੰਘ ਰਾਣਾ ਹੈ। ਮੈਂ ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਨਾ ਸੰਤਪੁਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹ ਹਰ ਮਾੜੇ ਟਾਈਮ ਤੇ ਆਬਾਦੀ ਵਾਲੇ ਲੋਕਾਂ ਦੇ ਨਾਲ ਅਸੀਂ ਹੁੰਦੇ ਆ। ਅੱਜ ਵੀ ਸਾਰੇ ਲੀਡਰ ਮੇਰਾ خیال ਏਸ ਜਿਹੜੇ ਨਹੀਂ ਨਿਕਲੇ ਹੋਣੇ ਤੇ ਇੰਨੇ ਜਿਆਦਾ ਟੈਂਪਰੇਚਰ 48 ਡਿਗਰੀ ਟੈਂਪਰੇਚਰ ਦੇ ਵਿੱਚ ਅੰਕੁਰ ਜੀ ਸਾਡੇ ਨਾਲ ਧੁੱਪੇ ਸਾਡੇ ਨਾਲ ਗਲੀਆਂ 'ਚ ਖਲੋਂਦੇ ਆ ਸਾਡੇ ਨਾਲ ਮਹੱਲੇ 'ਚ ਖਲੋਂਦੇ ਆ ਅੱਜ ਕਾਰਪੋਰੇਸ਼ਨ ਸਾਡੀ ਲੜਾਈ ਲੜਦੇ ਪਏ ਆ ਮੈਂ ਦੂਜੇ ਲੀਡਰਾਂ ਨੂੰ ਇਹੋ ਕਹੂੰਗਾ ਵੀ ਤੁਸੀਂ ਵੀ ਆਬਾਦੀ ਦੇ ਲੋਕਾਂ ਦੇ ਨਾਲ ਰਲ ਕੇ ਤੇ ਇਹਨਾਂ ਦੇ ਨਾਲ ਖਲੋਇਆ ਕਰੋ ਗਰਮੀ ਦੇ ਵਿੱਚ ਇਹ ਲੋਕਾਂ ਨੇ ਕ੍ਰਪਸ਼ਨ ਕਰਕੇ ਟਿਊਬਾਂ ਇਹੋ ਦੀਆਂ ਚੀਜ਼ਾਂ ਦੀ ਕ੍ਰਪਸ਼ਨ ਕਰਕੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਯਾਨੀ ਕਿ ਲੱਖਾਂ ਦੀ ਕਰਪਸ਼ਨ ਕਰਕੇ ਦੇ ਨਾਲ 150 ਦੇ ਸੂਟ ਬਣਦੇ ਜਿਹੜੇ ਹੁੰਦੇ ਆ ਮੈਂ ਆਪਣੇ ਆਬਾਦੀ ਦੇ ਲੋਕਾਂ ਨੂੰ ਵੀ ਕਹੂੰਗਾ ਇਹਨਾਂ ਲੋਕਾਂ ਦੇ ਸੂਟਾਂ ਤੇ ਨਾ ਜਾਇਆ ਕਰੋ ਇਹ ਕੰਮ ਦੇ ਟਾਈਮ ਤੁਹਾਡੇ ਨਾਲ ਨਹੀਂ ਇਹ ਕਾਨੂੰਨ ਵਰਗੇ ਸਾਡੇ ਨਾਲ ਹਮੇਸ਼ਾ ਔਖੇ ਟਾਈਮ ਤੇ ਜਿੱਦਾਂ ਕੋਈ ਕਿਸੇ ਤੇ ਕੋਈ ਆਪਣਾ ਗਲਤ ਜ਼ੁਲਮ ਹੁੰਦਾ ਸਾਡੇ ਕਰਮਚਾਰੀ ਦੇ ਇੱਕ ਲੇਡੀਜ਼ ਤੇ ਜ਼ੁਲਮ ਹੋ ਰਿਹਾ ਹੀ ਗਲਤ ਉਹਦੇ ਤੇ ਵੀ ਅੰਕੁਰ ਜੀ ਆਏ ਆ ਫਿਰ ਸਾਡੀ ਕਾਂਦੇ ਦੀ ਲੜਾਈ ਦੇ ਵਿੱਚ ਵੀ ਅੰਕੁਰ ਜੀ ਖੜੋਤੇ ਆ ਕੋਈ ਲੀਡਰ ਉਦੋਂ ਨਹੀਂ ਆਇਆ ਇਹ ਲੈਕਚਰਾਂ ਉਹਦੇ ਵਿੱਚ ਸ਼ਰਾਬ ਪੈਹਾ ਤੇ ਸੂਟ ਵੰਡ ਕੇ ਵੋਟਾਂ ਮੰਗਦੇ ਆ ਕਿਰਪਾ ਕਰਕੇ ਮੈਂ ਲੋਕਾਂ ਨੂੰ ਇਹੋ ਬੇਨਤੀ ਕਰਦਾ ਇਨ੍ਹਾਂ ਤੋਂ ਦੂਰ ਰਹੋ ਇਨ੍ਹਾਂ ਨੇ ਸਾਡੇ ਜਿਹੜੇ ਕੰਮ ਕਰ ਰਹੇ ਉਹਦੇ 'ਚ ਕਰਾਪਸ਼ਨ ਕਰਕੇ ਤੁਹਾਨੂੰ ਲੱਖਾਂ ਦੀ ਕਰਾਪਸ਼ਨ ਹੈ 500 ਦੇ ਸੂਟ ਦੇ ਕੇ ਤੇ ਤੁਹਾਡੇ ਕੋਲ ਵੋਟ ਲੈ ਲੈਂਦੇ ਆ ਬਸ ਮੈਂ ਹੋਈ ਅੰਕੁਰ ਜੀ ਦਾ ਐਂਡ ਤੇ ਤੁਹਾਨੂੰ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ ਹੁੰਦੀ ਆ ਪਈ ਆ ਮਾ ਇਲਾਕਾ ਆਪਣਾ ਇਲਾਕਾ ਦੱਸੋ ਕੀ ਮੁਸ਼ਕਲ ਸਾਰੇ ਟੰਗਰ ਬਿਮਾਰ ਸਾਰੇ ਜਿਹੜਾ ਸਾਡਾ ਬਹੁਤ ਇਫੈਕਸ਼ਨ ਆ ਕਰ ਰਹੇ ਚੋ ਕੋ ਹਾਂ ਜੀ ਕਿੰਨੀ ਦੇਰ ਤੋਂ ਪਾਣੀ ਦੀ ਮੁਸ਼ਕਲ ਆ ਰਹੀ ਹੈ ਜੀ ਨਹੀਂ ਨਹੀਂ ਹੋ ਗਿਆ ਪਾਣੀ ਤੇ ਸਰਕਾਰ ਦੇ ਵੱਲ ਤੇ ਆਣ ਤੇ ਆ ਰਹੀ ਜੀ ਨਹੀਂ ਧਿਆਨ ਦਿੰਦੇ ਹੁਣ ਕੀ ਮੰਗ ਕਰਦੇ ਤੁਸੀਂ ਜੀ ਹੁਣ ਇਹੀ ਇਹੀ ਪਾਣੀ ਸਾਫ ਆਵੇ ਸਾਡੇ ਕੋਲ